ਬਹੁਤ ਹੀ ਇਤਿਹਾਸਿਕ ਅਤੇ ਸ਼ਕਤੀਸ਼ਾਲੀ ਮੰਦਿਰ ਮਾਤਾ ਭੱਦਰਕਾਲੀ ਸ਼ੇਖੂਪੁਰ Kapurthala ਵਿੱਚ ਸਤੱਤਰਵਾਂ ਇਤਿਹਾਸਿਕ ਯਾਦਗਾਰੀ ਮੇਲਾ ਲੱਗਿਆ। ਆਓ ਤੁਹਾਨੂੰ ਇਸ ਮੇਲੇ ਦੀਆਂ ਝਲਕੀਆਂ ਦਿਖਾਉਂਦੇ ਹਾਂ ਤੇ ਕਿਸ ਤਰ੍ਹਾਂ ਜਾਣਾ ਧਾਰੀਵਾਲ ਤੋਂ ਸਭ ਦਿਖਾ ਦਿੰਦੇ। ਜੈ ਮਾਂ ਭੱਦਰਕਾਲੀ। ਅਸੀਂ ਹੁਣ ਆਪਣੇ ਕਨਵੈਂਸ ਕਾਰ ਤੇ ਧਾਰੀਵਾਲ ਤੋਂ ਚੱਲ ਪਏ ਹਾਂ। Kapurthala 'ਚ ਹੀ ਮਾਤਾ ਭੱਦਰਕਾਲੀ ਦਾ ਜੋ ਸ਼ੇਖੂਪੁਰ ਮੇਲਾ ਲੱਗਿਆ, ਆਓ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੇ ਵਿੱਚ ਕਿਸ ਤਰ੍ਹਾਂ ਰਸਤੇ ਤੇ ਜਾਣਾ। ਅਸੀਂ ਮੈਂ ਔਰ ਕਮਲਜੀਤ ਦੋਨੇ ਜਾ ਰਹੇ ਹਾਂ ਤੇ ਮਾਤਾ ਦੇ ਦਰਸ਼ਨ ਕਰਨ। Mata bhadrakali ਤੇ ਅਸੀਂ ਹਰ ਸਾਲ ਜਾਂਦੇ ਹਾਂ ਤੇ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਧਾਰੀਵਾਲ ਤੋਂ, ਗੁਰਦਾਸਪੁਰ ਤੋਂ ਇਸ ਮੰਦਿਰ ਤੱਕ ਪਹੁੰਚਣਾ। ਇਹ ਬਟਾਲਾ ਆ ਗਿਆ ਜੀ, ਧਾਰੀਵਾਲ ਤੋਂ ਬਟਾਲਾ ਸ਼ਹਿਰ। ਬਟਾਲੇ ਸ਼ਹਿਰ ਤੋਂ ਆਪਾਂ ਹੁਣ ਬਾਈਪਾਸ ਨੂੰ ਚੱਲ ਪਏ ਹਾਂ ਤੇ ਬਾਈਪਾਸ ਨੂੰ ਚੱਲਦੀ ਹੋਈ ਰੋਡ ਤੇ ਆਪਣੀ ਗੱਡੀ 'ਚ ਜਾ ਰਹੇ ਹਾਂ। ਮਾਤਾ ਮਿਹਰ ਕਰੇ, ਹਰ ਸਾਲ ਦੇ ਸਾਲ ਆਪਾਂ ਇਹ ਜਿਹੜਾ ਮੇਲੇ ਤੇ ਜਾਂਦੇ ਹਾਂ ਮਾਤਾ ਦੇ ਦਰਸ਼ਨ ਕਰਨ ਤੇ ਸਤੱਤਰਵਾਂ ਮੇਲਾ ਵਾ। ਸਾਡੇ ਨਾਲ ਹੁਣ ਬਟਾਲੇ ਦੇ ਤੋਂ ਸਾਡੇ ਬੱਚਾ ਦਿਲਜਾਨ ਨੂੰ ਵੀ ਅਸੀਂ ਲਿਆ ਵਾ, ਇਹਨੇ ਵੀ ਮਾਤਾ ਦੇ ਦਰਸ਼ਨ ਕਰਨ ਜਾਣਾ ਤੇ ਇਹ ਚੱਲ ਪਿਆ। ਬਟਾਲਾ ਸ਼ਹਿਰ ਨਿਕਲ ਰਹੇ ਹਾਂ ਜੀ। ਦੇਖੋ, ਇਹ ਅਸਲੀ ਦਾ ਪੁੱਲ ਆ, ਇਹ ਗੇਟ ਆ ਗਿਆ ਅੱਗੇ ਜਿਹੜਾ ਕੰਧ ਸਾਹਿਬ ਨੂੰ ਬਟਾਲੇ ਨੂੰ ਜਾਂਦੇ, ਬੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਤੁਸੀਂ ਜਾਣਦੇ ਹੋ। ਤੇ ਇਹ ਹੁਣ ਬਟਾਲਾ ਅਸੀਂ ਕ੍ਰਾਸ ਕਰ ਚੁੱਕੇ ਹਾਂ। ਇਹ ਦੇਖੋ, ਬਟਾਲੇ ਤੋਂ ਗਾਂਹ ਚੱਲਦੇ ਚੱਲਦੇ ਆਪਾਂ ਹੁਣ ਜਾ ਰਹੇ ਹਾਂ ਜੀ। ਬਟਾਲੇ ਤੋਂ Kapurthala ਅਸੀਂ ਜਾਣਾ ਵਾ ਤੇ ਇਹ ਰਸਤੇ ਵਿੱਚ ਗੁਰਦੁਆਰਾ ਸਾਹਿਬ ਆਇਆ ਜੇ ਆਪਣਾ, ਇਹਦੇ ਦਰਸ਼ਨ ਤੁਸੀਂ ਕਰੋ ਜੀ। ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜਿਹੜਾ ਉਹ। ਇਹ ਗੁਰਦੁਆਰਾ ਬਾਬਾ ਬਕਾਲੇ ਸਾਹਿਬ ਚ ਗੁਰੂ ਲਾਧੋ ਰੇ, ਬਹੁਤ ਇਤਿਹਾਸਿਕ ਗੁਰਦੁਆਰਾ। ਇੱਥੇ ਆਪਾਂ ਨਸ ਨਤਮਸਤਕ ਹੋ ਕੇ ਤੇ ਗੁਰੂ ਮਹਾਰਾਜ ਦਾ ਕੋਟ ਆਸਰਾ ਲੈ ਕੇ ਅੱਗੇ ਫੇਰ ਚੱਲ ਪਏ ਆ ਜੀ। ਇਹ ਜਾ ਰਹੇ ਆਪਾਂ ਹੁਣ, ਤੁਸੀਂ ਦੇਖਦੇ ਜਾਓ ਕਿ ਤੁਹਾਨੂੰ ਰਸਤੇ ਸਾਰੇ ਦੱਸ ਦਿਆਂਗੇ ਕਿਸ ਤਰ੍ਹਾਂ ਜਾਣਾ ਵਾ। ਇਹ ਦੇਖੋ ਜੀ, ਇਹ ਅੱਗੇ ਆ ਗਿਆ ਰਈਏ ਵਾਲਾ ਮੋੜ। ਉੱਪਰ ਬਾਈਪਾਸ ਰੋਡ ਚੱਲ ਰਹੀ ਆ ਤੇ ਆਪਾਂ ਥੱਲੇ ਨੂੰ ਹੋ ਕੇ ਬਾਈਪਾਸ ਰੋਡ ਜੋ ਸਿੱਧਾ ਤੁਹਾਡਾ ਇਹ ਲੁਧਿਆਣਾ ਜਲੰਧਰ ਨੂੰ ਜਾਂਦਾ ਵਾ, ਆਹ ਰੋਡ ਤੇ ਆਪਾਂ ਹੁਣ ਪੈ ਗਏ ਆ। ਤੇ ਇਹ ਦੇਖੋ ਜਾ ਰਿਹਾ ਰੋਡ, ਅੱਗੇ ਜਾ ਕੇ ਇਹ ਨੈਸ਼ਨਲ ਹਾਈਵੇ ਤੇ ਹੁਣ ਅਸੀਂ ਟੱਚ ਕਰ ਚੁੱਕੇ ਆ। ਇਹ ਜਾ ਰਿਹਾ ਵਾ ਆਪਣਾ ਬਿਆਸ ਤੋਂ ਹੁੰਦੇ ਹੋਏ ਜਲੰਧਰ ਲੁਧਿਆਣੇ ਵਾਲਾ ਰੋਡ ਇਹ ਜਾ ਰਿਹਾ ਜੀ। ਇਹ ਦੇਖੋ, ਮੌਸਮ ਵਿੱਚ ਬਹੁਤ ਗਰਮੀ ਆ, ਕਿਉਂਕਿ ਗਰਮੀ ਦਾ ਬੜਾ ਮੌਸਮ ਆ ਤੇ ਇਹ ਮੇਲਾ ਹੁੰਦਾ ਹੀ ਇਸੇ ਮਈ ਜੂਨ ਦੇ ਵਿੱਚ ਵਿੱਚ ਹੀ ਕਿਤੇ ਅੱਗੇ। ਇਹ ਬਿਆਸ ਦਰਿਆ ਆ ਗਿਆ ਜੀ, ਰਾਜ ਦਰਿਆ ਦਾ ਪੁਲ ਆ ਤੁਹਾਡੇ ਸਾਹਮਣੇ। ਬਿਆਸ ਦਰਿਆ, ਬਿਆਸ ਤੋਂ ਨਿਕਲ ਕੇ ਬਿਆਸ ਦਰਿਆ ਦਾ ਹੁੰਦਾ ਇਹ ਪੁਲ। ਇਹ ਪੁਲ ਦੇ ਉੱਤੋਂ ਆਪਾਂ ਹੁਣ ਨਿਕਲ ਰਹੇ ਹਾਂ ਤੇ ਇਸ ਤੋਂ ਬਾਅਦ ਆਏਗਾ ਸੁਭਾਨਪੁਰ, ਕਿਉਂਕਿ ਇੱਕ ਰੋਡ ਜਾਣੀ ਹੈ ਜਲੰਧਰ ਤੇ ਇੱਕ ਰੋਡ ਜਾਣੀ ਸੁਭਾਨਪੁਰ। ਤੁਹਾਨੂੰ ਮੈਂ ਦਿਖਾਉਣਾ ਵਾ। ਇਹ ਦੇਖਿਓ ਹੁਣ ਤੁਸੀਂ, ਰੋਡ ਤੇ ਜਾ ਰਹੇ ਹਾਂ, ਬਿਆਸ ਤੋਂ ਨਿਕਲ ਚੁੱਕੇ ਹਾਂ।
ਤੇ ਆਪਾਂ ਜਾ ਰਹੇ ਹੁਣ ਕਪੂਰਥਲੇ ਨੂੰ ਜਾਣ ਲਈ। ਤੁਹਾਨੂੰ ਸਾਰੇ ਰੋਡ ਦਾ ਮੈਂ ਰਸਤਾ ਦਿਖਾ ਰਿਹਾ ਵਾਂ। ਤੇ ਇਹ ਦੇਖਿਓ ਹੁਣ ਗਾਂਹ ਚਲਦੇ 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 ਜੇ ਦੇਖੋ ਜੀ, ਇਹ ਰੋਡ ਅਸੀਂ ਹੁਣ ਥੱਲਿਓਂ ਦੀ ਪੈ ਗਏ ਆ। ਉੱਪਰ ਜਿਹੜਾ ਰੋਡ ਆ ਉਹ ਚਲੇ ਗਿਆ ਵਾ ਜਲੰਧਰ ਲੁਧਿਆਣਾ, ਤੇ ਇਹ ਸੁਭਾਨਪੁਰ ਤੋਂ ਥੱਲੇ ਉਤਰ ਕੇ ਬੋਰਡ ਲੱਗਾ, ਉੱਥੋਂ ਤੋਂ ਹੀ ਘੁੰਮ ਕੇ ਇਹ ਦੇਖੋ ਬ੍ਰਿਜ ਦੇ ਥੱਲਿਓਂ ਦੀ ਸਾਹਮਣੇ ਜਿਹੜਾ ਰੋਡ ਆ ਉਹ ਕਪੂਰਥਲੇ ਨੂੰ ਜਾਣਾ, ਤੇ ਆਪਾਂ ਜਾਣਾ ਜੀ ਕਪੂਰਥਲੇ। ਤੇ ਇਹ ਮੁੜ ਗਏ ਜੀ, ਦੇਖੋ ਰੋਡ ਕਪੂਰਥਲੇ ਵਾਲਾ। ਉੱਪਰ ਜਿਹੜਾ ਰੋਡ ਗਿਆ ਵਾ ਉਹ ਲੁਧਿਆਣਾ ਆਪਣਾ ਜਲੰਧਰ ਲੁਧਿਆਣਾ ਨੈਸ਼ਨਲ ਹਾਈਵੇ ਦਾ ਰੋਡ ਆ। ਇਹ ਕਪੂਰਥਲੇ ਵਾਲੀ ਰੋਡ ਪੈ ਗਈ ਜੀ ਸਿੰਗਲ। ਅੱਗੇ ਫਾਟਕ ਆਉਣਾ ਵਾ ਤੇ ਫਾਟਕ ਤੋਂ ਲੰਘ ਕੇ ਆਪਾਂ ਫਿਰ ਗਾਂਹ ਕਪੂਰਥਲੇ ਨੂੰ। ਕਪੂਰਥਲੇ ਦੇ ਵਿੱਚ ਹੀ ਇੱਕ ਪਿੰਡ ਵਾ ਸ਼ੇਖੂਪੁਰ, ਜਿੱਥੇ Mata bhadrakali ਦਾ ਮੇਲਾ ਲੱਗਦਾ ਵਾ। ਬਹੁਤ ਹੀ ਇਤਿਹਾਸਕ ਔਰ ਸ਼ਕਤੀਸ਼ਾਲੀ ਮੰਦਿਰ ਆ। ਉੱਥੇ ਸਾਰੀਆਂ ਆਸਾਂ ਮੁਰਾਦਾਂ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਨੇ। ਹਰ ਸਾਲ ਆਪਾਂ ਜਾਈਦੇ ਆ। ਦੇਖੋ ਜੀ, ਹੁਣ ਆਪਾਂ ਕਪੂਰਥਲੇ ਨੂੰ ਟੱਚ ਕਰ ਗਏ ਆ, ਕਪੂਰਥਲੇ ਸ਼ਹਿਰ ਵਿੱਚ ਵੜ ਗਏ ਆ। ਤੇ ਇੱਥੋਂ ਆਪਾਂ ਦੇਖਿਓ ਕਪੂਰਥਲੇ ਤੋਂ ਬਾਹਰ ਆ ਆ ਗਿਆ ਜੀ ਸ਼ੇਖੂਪੁਰ। ਸ਼ੇਖੂਪੁਰ ਮਾਤਾ ਦਾ ਮੰਦਿਰ ਦੇਖੋ, ਆ ਮੇਨ ਗੇਟ ਇਹ ਆ, ਲੇਕਿਨ ਅੱਗੋਂ ਪਿੱਛੋਂ ਤੁਸੀਂ ਜਾਣਾ ਤੇ ਇੱਥੋਂ ਦਰਸ਼ਨ ਕਰਨੇ ਆ। ਲੇਕਿਨ ਹੁਣ ਇਹਨਾਂ ਨੇ ਇੱਥੋਂ ਗੱਡੀ ਜਿਹੜੀ ਨਹੀਂ ਜਾਣ ਦੇਣੀ। ਇੱਥੋਂ ਥੋੜ੍ਹਾ ਜਿਹਾ ਗਾਂਹ ਜਾ ਕੇ ਇੱਕ ਗੇਟ ਆ, ਉਧਰੋਂ ਤੁਸੀਂ ਆਪਣਾ ਕਨਵੈਂਸ ਲੈ ਕੇ ਜਾ ਸਕਦੇ ਜੇ। ਜੇ ਤੁਸੀਂ ਪੈਦਲ ਜਾਣਾ ਤੇ ਉਹ ਅਸੀਂ ਮੇਨ ਗੇਟ ਜਿਹੜਾ ਤੁਹਾਨੂੰ ਮੈਂ ਦਿਖਾਇਆ ਵਾ, ਤੇ ਉਧਰੋਂ ਜਾਣਾ ਵਾ। ਤੇ ਇਹ ਅਸੀਂ ਉੱਪਰੋਂ ਗੱਡੀ ਘੁਮਾ ਕੇ ਆਪਾਂ ਇੱਥੇ ਆਏ, ਕਿਉਂਕਿ ਰਸ਼ ਬੜਾ ਵਾ ਤੇ ਗੱਡੀ ਲਾਉਣ ਨੂੰ ਵੀ ਜਗ੍ਹਾ ਨਹੀਂ ਮਿਲਦੀ। ਬੜੀ ਮੁਸ਼ਕਲ ਨਾਲ ਕਿਤੇ ਨਾ ਕਿਤੇ ਜਗ੍ਹਾ ਲੱਭ ਕੇ ਗੱਡੀ ਪਾਰਕ ਕਰਨੀ ਪੈਂਦੀ। ਗੱਡੀ ਪਾਰਕ ਕਰਤੀ ਜੇ ਤੇ ਆਪਾਂ ਹੁਣ ਚੱਲ ਪਏ ਆ ਮਾਤਾ ਦੇ ਦਰਸ਼ਨਾਂ ਲਈ। ਅੱਗੇ ਦੇਖੋ ਜੀ, ਉਹ ਮੰਦਿਰ ਤੁਹਾਨੂੰ ਦਿਖਾਈ ਦੇ ਰਿਹਾ ਜੇ ਦੂਰੋਂ, ਤੇ ਆਪਾਂ ਤੁਰੇ ਜਾ ਰਹੇ ਆ। Jai Mata Di. ਇੱਧਰ ਲੰਗਰ ਘਰ ਵਾ, ਇੱਥੇ ਸੰਗਤ ਜਿਹੜੀ ਦਰਸ਼ਨ ਕਰਕੇ ਲੰਗਰ ਛਕ ਕੇ ਇੱਧਰੋਂ ਨਿਕਲਦੀ ਆ। ਗੱਡੀਆਂ ਤਕਰੀਬਨ ਬਹੁਤ ਪਿੱਛੇ ਲਾਉਣੀਆਂ ਪੈਂਦੀਆਂ ਵਾ, ਗਾਂਹ ਜਾਂਦੀਆਂ ਨਹੀਂ ਗੱਡੀਆਂ। ਤੇ ਇਹ ਦੇਖੋ ਜੀ, ਮਾਤਾ ਦਾ ਮੰਦਿਰ ਦਾ ਜਿਹੜਾ ਸਾਹਮਣੇ ਵਾਲਾ ਹਿੱਸਾ ਆ ਗਿਆ ਵਾ। ਪੰਡਾਲ ਲੱਗੇ ਨੇ, ਰੌਣਕਾਂ ਲੱਗੀਆਂ ਨੇ, ਮਾਤਾ ਦੇ ਦਰਸ਼ਨ ਕਰਨ ਨੂੰ ਸੰਗਤਾਂ ਆ ਰਹੀਆਂ ਨੇ। ਤੇ ਤੁਹਾਨੂੰ ਦਿਖਾਉਂਦੇ ਆ ਇਹਦਾ ਪੂਰਾ ਮਾਤਾ ਦੇ ਦਰਸ਼ਨ ਕਰਾਉਂਦੇ ਆ ਜੀ। Mata bhadrakali ਦਾ ਮੇਲਾ ਏ ਕਦੀ ਦੋ ਦਿਨ ਤੇ ਕਦੀ ਤਿੰਨ ਦਿਨ ਬੜਾ ਧੂਮ ਧਾਮ ਨਾਲ ਲੱਗਦਾ ਜੀ। ਰਾਤ ਨੂੰ ਬਹੁਤ ਰੌਣਕ ਹੁੰਦੀ ਲਾਈਟਾਂ ਦੀ। ਇਹ ਦੇਖੋ ਜੀ, ਗੇਟ ਸਜਾਇਆ, ਦੁਕਾਨਾਂ ਪ੍ਰਸ਼ਾਦ ਲੈਣ ਲਈ ਲੋਕ ਜਾ ਰਹੇ ਨੇ। ਤੇ ਇਹ ਸ਼ੇਖੂਪੁਰ ਦੇ ਵਿੱਚ ਬਹੁਤ ਹੀ ਇਤਿਹਾਸਕ ਮੰਦਿਰ ਆ ਤੇ Mata bhadrakali ਦਾ ਜਿਹੜਾ ਮੇਲਾ ਲੱਗਦਾ। ਦੇਖੋ ਅਸੀਂ ਹੌਲੀ ਹੌਲੀ ਉਹ ਗੇਟ ਵੱਲ ਨੂੰ ਵਧ ਰਹੇ ਹਾਂ, ਜਿੱਥੇ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਦੇਖੋ ਭਗਤਾਂ ਦੀ ਕਿੱਡੀ ਲੰਮੀ ਲਾਈਨ ਲੱਗੀ ਹੈ ਆਪਣਾ ਦਰਸ਼ਨ ਕਰਨ ਲਈ। ਇੱਥੋਂ ਹੋਰ ਵੀ ਬੜੀ ਗਾਂਹ ਜਾਣਾ ਪੈਂਦਾ ਵਾ, ਮੇਰਾ ਖਿਆਲ ਦੋ ਕਿਲੋ ਦੋ ਕਿਲੋਮੀਟਰ ਲੰਮੀ ਲਾਈਨ ਲੱਗਦੀ ਆ ਦਰਸ਼ਨ ਕਰਨ। ਜੇ ਸਵੇਰੇ ਇੱਥੇ ਖਲੋ ਤੇ ਸ਼ਾਮਾਂ ਤੱਕ। ਅਸੀਂ ਸਵਖਤੇ ਚੱਲ ਗਏ ਸੀ, ਸ਼ਾਇਦ ਵੀ ਸਾਨੂੰ ਦਰਸ਼ਨ ਇਹ।
ਲਓ ਭਗਤੋ, ਕਰੋ ਮਾਤਾ ਦੇ ਦਰਬਾਰ ਦੇ ਵਿੱਚ ਪਹੁੰਚ ਚੁੱਕੇ ਹਾਂ। ਦਰਸ਼ਨ ਕਰੋ Mata bhadrakali ਦੇ ਤੇ ਆਪਣੀਆਂ ਆਪਣੀਆਂ ਦੁਆਵਾਂ ਮਾਤਾ ਸਾਰਿਆਂ ਦੀਆਂ ਕਬੂਲ ਕਰੇ। ਇਦਾਂ ਹੀ ਮਿਹਰ ਭਰਿਆ ਹੱਥ ਰੱਖੇ ਤਾਂ ਜੋ ਹਰ ਸਾਲ ਅਗਲੇ ਸਾਲ ਵੀ ਆਪਾਂ ਦਰਸ਼ਨਾਂ ਲਈ ਆ ਸਕੀਏ। ਇਹ ਯਾਤਰਾ ਸਾਡੀ ਬਹੁਤ ਵਧੀਆ ਰਹੀ। ਤੁਸੀਂ।